ਬਹੁਤ ਹੀ ਜਲਦ ਇਸ ਦੁਨੀਆ ਦਾ ਪੂਰੀ ਤਰ੍ਹਾਂ ਦੇ ਨਾਲ ਅੰਤ ਹੋ ਜਾਵੇਗਾ। ਸ੍ਰੀ guru gobind singh ji ਮਹਾਰਾਜ ਦੇ ਵੱਲੋਂ ਇਸ ਬਾਰੇ ਭਵਿੱਖਬਾਣੀ ਕੀਤੀ ਗਈ ਸੀ ਤੇ ਸਾਰੀਆਂ ਭਵਿੱਖਬਾਣੀਆਂ ਸੱਚ ਵੀ ਹੋਈਆਂ ਸੀ ਤੇ ਸੋ ਸਾਖੀ ਦੇ ਵਿੱਚ ਇਹ ਸਾਰੀਆਂ ਭਵਿੱਖਬਾਣੀਆਂ ਦਰਜ ਵੀ ਨੇ ਕਿ ਕਿਵੇਂ ਦੁਨੀਆ ਦਾ ਅੰਤ ਹੋਵੇਗਾ, ਕੌਣ ਇਸ ਦੁਨੀਆ ਤੇ ਮੁੜ ਪੈਦਾ ਹੋਵੇਗਾ, ਕਿਵੇਂ ਇਸ ਦੁਨੀਆ ਦੇ ਉੱਤੇ ਰੰਡੀ ਦਾ ਰਾਜ ਹੋਵੇਗਾ। ਇਸ ਬਾਰੇ ਤਮਾਮ ਗੱਲਾਂ ਜੋ ਨੇ ਸੋ ਸਾਖੀ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ ਤੇ ਉਹਨਾਂ ਹੀ ਸਾਰੀਆਂ ਗੱਲਾਂ ਦੇ ਉੱਤੇ ਅੱਜ ਆਪਾਂ ਖੁੱਲ੍ਹ ਕੇ ਚਾਨਣਾ ਪਾਵਾਂਗੇ ਤੇ ਗੁਰੂ ਸਾਹਿਬ ਜੀ ਦੀਆਂ ਭਵਿੱਖਬਾਣੀਆਂ ਦੇ ਬਾਰੇ ਜਾਣਾਂਗੇ। ਕਿਹੜੇ ਉਹ ਲੋਕ ਨੇ ਜਿਹੜੇ ਇਸ ਦੁਨੀਆ ਦੇ ਵਿੱਚ ਰਹਿਣਗੇ, ਕਿਹੜੇ ਉਹ ਲੋਕ ਨੇ ਜਿਨ੍ਹਾਂ ਦਾ ਅੰਤ ਹੋ ਜਾਵੇਗਾ, ਇਸ ਬਾਰੇ ਖੁੱਲ੍ਹ ਕੇ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਆਪਾਂ ਸਭ ਤੋਂ ਪਹਿਲਾਂ ਆਓ ਗੱਜ ਕੇ ਬੁਲਾਈਏ, ਬੋਲੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਚਾਨਣਾ ਪਾਉਣ ਲੱਗੇ ਹਾਂ ਸ਼੍ਰੀ guru gobind singh ji ਮਹਾਰਾਜ ਦੀਆਂ ਉਹਨਾਂ ਭਵਿੱਖਬਾਣੀਆਂ ਤੇ ਜੋ ਹੁਣ ਤੱਕ ਬਹੁਤ ਸਾਰੀਆਂ ਸੱਚ ਹੋ ਚੁੱਕੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਭਵਿੱਖਬਾਣੀ ਗੁਰੂ ਸਾਹਿਬ ਜੀ ਦੇ ਵੱਲੋਂ ਕਰ ਦਿੱਤੀ ਗਈ ਹੈ, ਉਸ ਬਾਰੇ ਵੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ ਤੇ ਨਾਲ ਹੀ ਇਸ ਵੀਡੀਓ ਦੇ ਬਾਰੇ ਜੋ ਵੀ ਤੁਹਾਡੇ ਵਿਚਾਰ ਨੇ ਉਹਨਾਂ ਨੂੰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰ ਦਿਓ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ 2023 ਦੇ ਵਿੱਚ ਹੋਈ ਬਹੁਤ ਵੱਡੀ ਅਣਹੋਣੀ ਦੇ ਬਾਰੇ, ਜਿਨ੍ਹਾਂ ਦੇ ਬਾਰੇ ਸ਼੍ਰੀ guru gobind singh ji ਮਹਾਰਾਜ ਦੇ ਵੱਲੋਂ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਗਈ ਸੀ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ 2023 ਦੇ ਵਿੱਚ ਕਿਵੇਂ ਹੜ੍ਹ ਆ ਗਏ ਸੀ, ਅੱਧੀ ਦੁਨੀਆ ਡੁੱਬ ਗਈ ਸੀ। ਪੰਜਾਬ ਦੇ ਵਿੱਚ ਵੀ ਹੜ੍ਹਾਂ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ ਸੀ। ਲੋਕ ਬੇਘਰ ਹੋ ਗਏ ਸੀ, ਲੋਕਾਂ ਨੂੰ ਖਾਣ ਨੂੰ ਰਾਸ਼ਨ ਨਹੀਂ ਮਿਲਦਾ ਸੀ, ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਜਲਦੇ ਪਏ ਸੀ। ਕਿਉਂ? ਕਿਉਂਕਿ ਹੜ੍ਹਾਂ ਦੀ ਸਥਿਤੀ ਹੀ ਇਸ ਕਦਰ ਬਣ ਗਈ ਸੀ ਕਿ ਲੋਕ ਆਪਣੇ ਘਰਾਂ ਦੇ ਵਿੱਚ ਬੰਦ ਹੋ ਗਏ ਸੀ। ਸੜਕਾਂ 'ਤੇ ਪਾਣੀ ਹੀ ਪਾਣੀ, ਕੁਝ ਘਰ ਤਾਂ ਬਿਲਕੁਲ ਹੀ ਤੈਰਦੇ ਹੋਏ ਨਜ਼ਰ ਆਏ ਸੀ। ਇਸ ਕਦਰ ਹਾਲਾਤ ਵਿਗੜੇ ਸੀ ਕਿ ਬਸ ਦੁਨੀਆ ਦਾ ਜਮਾਂ ਜਿਵੇਂ ਅੰਤ ਹੀ ਆ ਗਿਆ ਹੋਵੇ। ਬਹੁਤ ਸਾਰੇ ਲੋਕਾਂ ਦੀ ਮੌਤ ਇਹਨਾਂ ਹੜ੍ਹਾਂ ਦੇ ਵਿੱਚ ਰੁੜਨ ਕਾਰਨ ਹੋਈ ਸੀ। ਕਈ ਲੋਕ ਭੁੱਖ ਪਿਆਸ ਦੇ ਨਾਲ ਮਰ ਗਏ, ਕਈ ਹੜ੍ਹਾਂ ਦੇ ਵਿੱਚ ਰੁੜ ਗਏ ਤਾਂ ਕਈ ਆਪਣੇ ਪਰਿਵਾਰਾਂ ਤੋਂ ਵੱਖ ਹੋ ਗਏ ਸੀ। ਇਹਨਾਂ ਹੜ੍ਹਾਂ ਦੀ ਸਥਿਤੀ ਬਾਰੇ ਸ੍ਰੀ guru gobind singh ji ਮਹਾਰਾਜ ਦੇ ਵੱਲੋਂ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਗਈ ਸੀ ਤੇ ਇਸ ਭਵਿੱਖਬਾਣੀ ਨੂੰ ਸੋ ਸਾਖੀ ਦੇ ਵਿੱਚ ਲਿਖਿਆ ਵੀ ਹੋਇਆ। ਸੋ ਸਾਖੀ ਦੇ ਵਿੱਚ ਦਰਜ ਇਹ ਭਵਿੱਖਬਾਣੀ ਬਿਲਕੁਲ ਸੱਚ ਹੋ ਗਈ ਸੀ।
ਉਸ ਤੋਂ ਪਹਿਲਾਂ ਇੱਕ ਭਵਿੱਖਬਾਣੀ ਹੋਰ ਸੀ। ਤੁਸੀਂ ਸਾਰੇ ਜਾਣਦੇ ਹੋ ਕਿ 2020 ਦੇ ਵਿੱਚ ਇੱਕ ਮਹਾਮਾਰੀ ਆਈ ਸੀ। ਜਦੋਂ ਮਹਾਮਾਰੀ ਆਈ ਤਾਂ ਬਸ ਦੁਨੀਆ ਅੰਤਾਂ 'ਤੇ ਸੀ, ਕਿਉਂਕਿ ਨਿੱਤ ਲੱਖਾਂ ਕਰੋੜਾਂ ਲੋਕ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਸੀ। ਲੋਕ ਬਹੁਤ ਬੁਰੀ ਤਰ੍ਹਾਂ ਇਸ ਦੁਨੀਆ ਤੋਂ ਜਾ ਰਹੇ ਸੀ। ਨਿੱਤ ਘਰਾਂ ਦੇ ਵਿੱਚੋਂ ਦੇਹਾਂ ਬਾਹਰ ਆਉਂਦੀਆਂ ਸੀ। ਲੱਗਦਾ ਸੀ ਕਿ ਬਸ ਦੁਨੀਆ ਦਾ ਅੰਤ ਆ ਗਿਆ। ਇਸ ਬਾਰੇ ਵੀ guru gobind singh ji ਮਹਾਰਾਜ ਦੇ ਵੱਲੋਂ ਭਵਿੱਖਬਾਣੀ ਕਰ ਦਿੱਤੀ ਗਈ ਸੀ ਕਿ ਇਸ ਦੁਨੀਆ ਦੇ ਵਿੱਚ ਅਜਿਹੀ ਮਾਰੂ ਬਿਮਾਰੀ ਆਏਗੀ ਜੋ ਕਿ ਉਹਨਾਂ ਲੋਕਾਂ ਦਾ ਅੰਤ ਕਰੇਗੀ ਜਿਨ੍ਹਾਂ ਲੋਕਾਂ ਨੇ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਧਿਆਇਆ। ਤੇ ਹੁਣ guru gobind singh ji ਮਹਾਰਾਜ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ ਕਿ ਬਹੁਤ ਛੇਤੀ ਇਸ ਦੁਨੀਆ ਦੇ ਵਿੱਚ ਸਿੱਖਾਂ ਦਾ ਰਾਜ ਹੋਵੇਗਾ, ਸਿੱਖ ਰਾਜ ਆਵੇਗਾ ਤੇ ਕਈ ਸਦੀਆਂ ਤੱਕ ਇਹ ਸਿੱਖ ਰਾਜ ਜਿਹੜਾ ਹੈਗਾ ਦੁਨੀਆ ਦੇ ਵਿੱਚ ਬਰਕਰਾਰ ਰਹੇਗਾ। ਪਰ ਸਿੱਖ ਰਾਜ ਆਉਣ ਤੋਂ ਪਹਿਲਾਂ ਯੁੱਧ ਲੱਗਣਗੇ, ਮੌਤਾਂ ਹੋਣਗੀਆਂ, ਲੋਕ ਖਤਮ ਹੋ ਜਾਣਗੇ। ਸਿਰਫ ਉਹੀ ਲੋਕ ਬਚਣਗੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਂ ਦਾ ਉਚਾਰਨ ਕੀਤਾ ਹੋਵੇਗਾ। ਯੂਕਰੇਨ ਅਤੇ ਰੂਸ ਦੇ ਯੁੱਧ ਦੇ ਬਾਰੇ ਵੀ ਗੁਰੂ ਸਾਹਿਬ ਜੀ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ, ਉਹ ਵੀ ਸੱਚ ਹੋਇਆ ਸੀ। ਇਸ ਤੋਂ ਪਹਿਲਾਂ 47 ਦੀ ਜੰਗ ਨੂੰ ਲੈ ਕੇ ਵੀ ਗੁਰੂ ਸਾਹਿਬ ਜੀ ਦੇ ਵੱਲੋਂ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ ਕਿ ਇਸ ਕਦਰ ਜੋ ਹੈ ਰੌਲਾ ਹੋਵੇਗਾ, ਹੱਲੇ ਹੋਣਗੇ ਤੇ ਇੱਦਾਂ ਲੋਕਾਂ ਦੀਆਂ ਜਾਨਾਂ ਜਾਣਗੀਆਂ ਤੇ ਫਿਰ ਪਾਕ ਨਾਮ ਦਾ ਇੱਕ ਦੇਸ਼ ਜੋ ਹੈ ਅੱਡ ਹੋ ਜਾਵੇਗਾ। ਬਿਲਕੁਲ ਉਸੇ ਤਰ੍ਹਾਂ ਪਾਕਿਸਤਾਨ ਜੋ ਹੈ ਅੱਡ ਹੋ ਜਾਂਦਾ ਹੈ, ਬਟਵਾਰੇ ਹੁੰਦੇ ਨੇ, ਪਰਿਵਾਰ ਵੱਖ ਹੁੰਦੇ ਹੈ, ਪਾਕਿਸਤਾਨ ਅਤੇ ਹਿੰਦੁਸਤਾਨ ਜੋ ਨੇ ਬਣ ਜਾਂਦੇ ਨੇ। ਇਹ ਭਵਿੱਖਬਾਣੀ ਵੀ ਸੱਚ ਹੋਈ ਸੀ। ਤੇ ਉਸ ਤੋਂ ਬਾਅਦ 84 ਨੂੰ ਲੈ ਕੇ ਵੀ ਗੁਰੂ ਸਾਹਿਬ ਜੀ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਕਿਵੇਂ ਇਸ ਦੁਨੀਆ ਦੇ ਵਿੱਚ ਰੰਡੀ ਦਾ ਰਾਜ ਹੋਵੇਗਾ। ਰੰਡੀ ਮੰਨੋ ਇੱਥੇ ਇੰਦਰਾ ਗਾਂਧੀ ਦੀ ਗੱਲ ਕੀਤੀ ਗਈ ਸੀ, ਕਿਉਂਕਿ 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ, ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕਰਵਾਇਆ ਗਿਆ ਸੀ ਤੇ ਫਿਰ ਇੰਦਰਾ ਗਾਂਧੀ ਦਾ ਇਸ ਦੁਨੀਆ ਦੇ ਵਿੱਚ ਰਾਜ ਹੋ ਗਿਆ ਸੀ, ਜਿਸ ਤੋਂ ਬਾਅਦ ਜੋ ਕੁਝ ਹੋਇਆ ਜੱਗ ਜ਼ਾਹਿਰ ਸੀ, ਪਰ ਫਿਰ ਸਭ ਕੁਝ ਠੀਕ ਹੋਇਆ ਸੀ। ਤਾਂ ਇਹ ਸਾਰੀਆਂ ਭਵਿੱਖਬਾਣੀਆਂ ਸ਼੍ਰੀ guru gobind singh ji ਮਹਾਰਾਜ ਦੇ ਵੱਲੋਂ ਕੀਤੀਆਂ ਗਈਆਂ ਸੀ। ਸੋ ਸਾਖੀ ਦੇ ਵਿੱਚ ਇਹ ਭਵਿੱਖਬਾਣੀਆਂ ਦਰਜ ਹੈ, ਪਰ ਇਸ ਨੂੰ ਕੋਈ ਆਮ ਬੰਦਾ ਨਹੀਂ ਪੜ੍ਹ ਸਕਦਾ। ਇਸ ਨੂੰ ਸਿਰਫ ਉਹ ਮਹਾਂਪੁਰਸ਼ ਪੜ੍ਹ ਸਕਦੇ ਨੇ ਜਿਨ੍ਹਾਂ ਨੂੰ ਇਹ ਸਭ ਗਿਆਨ ਹੋਵੇਗਾ। ਗੁਰੂ ਸਾਹਿਬ ਜੀ ਨੇ ਭਵਿੱਖਬਾਣੀਆਂ ਦੇ ਵਿੱਚ ਇਹ ਵੀ ਲਿਖਿਆ ਕਿ ਇਸ ਦੁਨੀਆ ਦਾ ਜਦੋਂ ਅੰਤ ਹੋਵੇਗਾ ਤਾਂ ਕੁਝ ਲੋਕ ਜੀਵਿਤ ਰਹਿਣਗੇ। ਜਿਹੜੇ ਜੀਵਿਤ ਰਹਿਣਗੇ ਉਹ ਅਗਰ ਪਰਮਾਤਮਾ ਦਾ ਨਾਮ ਉਚਾਰਦੇ ਹੋਣਗੇ ਤਾਂ ਉਹਨਾਂ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਥਾਂ ਮਿਲੇਗੀ, ਤੇ ਜਿਹੜੇ ਲੋਕਾਂ ਦਾ ਅੰਤ ਹੋਣਾ ਹੋਵੇਗਾ, ਉਹ ਬਿਲਕੁਲ ਹੀ ਨਾਸਤਕ ਲੋਕ ਹੋਣਗੇ। ਉਹਨਾਂ ਨੇ ਕਦੇ ਵੀ ਪਰਮਾਤਮਾ ਦਾ ਨਾਂ ਨਹੀਂ ਧਿਆਇਆ ਹੋਵੇਗਾ। ਜਿੱਦਾਂ ਆਖ ਦਿੰਦੇ ਨੇ ਕਿ ਬਿਲਕੁਲ ਹੀ ਕਾਮਰੇਡ ਲੋਕ ਹੋਣਗੇ। ਉਹ ਨਾ ਤਾਂ ਪਰਮਾਤਮਾ ਦੇ ਨਾਮ ਦਾ ਉਚਾਰਨ ਕਰਦੇ ਹੈ, ਨਾ ਉਹਨਾਂ ਨੂੰ ਕਿਸੇ ਚੰਗੇ ਮਾੜੇ ਦਾ ਕੋਈ ਵੀ ਫਰਕ ਪੈਂਦਾ ਹੋਵੇਗਾ। ਬਸ ਦੁਨੀਆ ਦਾ ਅੰਤ ਹੋ ਜਾਵੇਗਾ। ਅੱਜ ਦੇ ਸਮੇਂ ਦੇ ਵਿੱਚ ਜੋ ਕਲਯੁੱਗ ਚੱਲ ਰਿਹਾ ਹੈ, ਇਸ ਬਾਰੇ ਵੀ ਗੁਰੂ ਸਾਹਿਬ ਜੀ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਉਹ ਸਮਾਂ ਵੀ ਛੇਤੀ ਆਵੇਗਾ ਜਦੋਂ ਧੀ ਭੈਣ ਦਾ ਰਿਸ਼ਤਾ ਰਿਸ਼ਤਾ ਨਹੀਂ ਰਹੇਗਾ, ਭੈਣ ਭਰਾ ਦਾ ਰਿਸ਼ਤਾ ਨਹੀਂ ਰਹੇਗਾ, ਮਾਂ ਪੁੱਤ ਦਾ ਰਿਸ਼ਤਾ ਨਹੀਂ ਰਹੇਗਾ, ਪਿਓ ਧੀ ਦਾ ਰਿਸ਼ਤਾ ਨਹੀਂ ਰਹੇਗਾ। ਇਹ ਸਾਰੇ ਰਿਸ਼ਤੇ ਜੋ ਨੇ ਬਿਲਕੁਲ ਇੱਕ ਪਤੀ ਪਤਨੀ ਦੇ ਰਿਸ਼ਤੇ ਦੇ ਵਾਂਗ ਬਣ ਜਾਣਗੇ। ਬਿਲਕੁਲ ਉਹੀ ਹੋਇਆ। ਹਰ ਰੋਜ਼ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਧੀਆਂ ਭੈਣਾਂ ਦੀ ਬੇਕਦਰੀ ਹੁੰਦੀ ਹੈ, ਮਾਂ ਪੁੱਤ ਇਕੱਠਿਆਂ ਵੀਡੀਓ ਪਾਉਂਦੇ ਨੇ, ਪਿਤਾ ਆਪਣੀ ਧੀ ਦੇ ਨਾਲ ਵਿਆਹ ਰਚਾ ਲੈਂਦਾ ਹੈ। ਇਹ ਸਾਰੀਆਂ ਭਵਿੱਖਬਾਣੀਆਂ ਬਿਲਕੁਲ ਸੱਚ ਹੁੰਦੀਆਂ ਨਜ਼ਰ ਆ ਰਹੀਆਂ। ਅਜੇ ਵੀ ਸਮਾਂ, ਅਜੇ ਵੀ ਪਰਮਾਤਮਾ ਦਾ ਨਾਮ ਧਿਆ ਕੇ ਪਰਮਾਤਮਾ ਦੇ ਨਾਲ ਜੁੜ ਜਾਵੋ, ਇਸ ਦੁਨੀਆ ਦਾ ਅੰਤ ਹੋਣ ਤੋਂ ਬਚਾ ਲਵੋ, ਕਿਉਂਕਿ ਜੇਕਰ ਦੁਨੀਆ ਦਾ ਅੰਤ ਹੋ ਗਿਆ ਨਾ, ਤਾਂ ਫਿਰ ਬਹੁਤ ਲੰਬਾ ਸਮਾਂ ਲੱਗ ਜਾਣਾ ਹੈ ਇਸ ਦੁਨੀਆ ਦੇ ਉੱਤੇ ਮੁੜ ਤੋਂ ਪ੍ਰਾਣੀਆਂ ਨੂੰ ਆਉਣ ਦੇ ਲਈ। ਬਿਲਕੁਲ ਦੁਨੀਆ ਖਤਮ ਹੋ ਜਾਵੇਗੀ, ਅੰਤ ਹੋ ਜਾਵੇਗਾ, ਕੋਈ ਵੀ ਨਹੀਂ ਬਚੇਗਾ। ਬਚੇਗਾ ਕੌਣ? ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਉਚਾਰਨ ਕੀਤਾ ਹੋਵੇਗਾ। ਇਸ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਸਭ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ। ਬਾਕੀ ਜੋ ਵੀ ਤੁਹਾਡੇ ਵਿਚਾਰ ਨੇ ਇਸ ਸਾਖੀ ਦੇ ਬਾਬਤ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ।